ਸਤਿ ਸ਼੍ਰੀ ਅਕਾਲ ਜੀ। ਅਹ ਅੱਜ ਇੱਕ ਬੜੇ ਇੰਟਰਸਟਿੰਗ ਜਿਹੇ ਟੌਪਿਕ ਤੇ ਤੁਹਾਡੇ ਨਾਲ ਗੱਲ ਕਰਨ ਲੱਗਿਆ। ਉਹ ਟੌਪਿਕ ਇਹ ਹੈ ਕਿ ਅਹ ਦਿਲਜੀਤ ਭਾਜੀ ਦਾ ਕੰਸਰਟ ਹੋ ਰਿਹਾ ਲੁਧਿਆਣੇ ਦੇ ਵਿੱਚ ਇਕੱਤੀ ਤਰੀਕ ਨੂੰ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕੋਈ ਨਵੀਂ ਗੱਲ ਨਹੀਂ ਹੈ। ਅੱਜ ਉਹਨਾਂ ਦੀਆਂ ਟਿਕਟਸ ਲਾਈਵ ਹੋਈਆਂ ਦੁਪਹਿਰੀ ਦੋ ਵਜੇ ਤੇ ਪਤਾ ਲੱਗਿਆ ਜੀ ਦੋ ਵੱਜ ਕੇ ਬਾਰਾਂ ਮਿੰਟ ਤੇ ਸੋਲਡ ਆਊਟ ਹੋ ਗਿਆ ਜੀ। ਚਲੋ ਹੋ ਗਿਆ ਜੀ। ਉਸ ਤੋਂ ਬਾਅਦ ਮੈਂ ਇੰਸਟਾਗ੍ਰਾਮ ਖੋਲ੍ਹਿਆ ਆਪਣਾ, ਹਰ ਚੌਥੇ ਬੰਦੇ ਦੀ, ਹਰ ਤੀਜੇ ਬੰਦੇ ਦੀ ਸਟੋਰੀ ਕੀ ਹੈ ਜੀ? ਗੋਲਡ ਟਿਕਟਸ ਲੈ ਲਓ, ਸਿਲਵਰ ਟਿਕਟਸ ਲੈ ਲਓ, ਫੈਨ ਪਿਟ ਵਾਲੀਆਂ ਟਿਕਟਸ ਲੈ ਲਓ। ਮਤਲਬ ਇਹ ਕੀ ਹੋ ਰਿਹਾ ਹੈ? ਇਹ ਤਾਂ ਬਹੁਤ ਵੱਡਾ ਸਕੈਮ ਹੈ ਯਾਰ ਇੱਕ। ਕੋਈ ਵੀ ਬੰਦਾ ਤੀਹ ਚਾਲੀ ਪੰਜਾਹ ਟਿਕਟਾਂ ਚੱਕ ਕੇ ਬਾਰਾਂ ਮਿੰਟ ਦੇ ਵਿੱਚ ਵਿੱਚ ਤੇ ਕਿਸੇ ਜੈਨੂਅਨ ਬੰਦਾ ਜਿਹੜਾ ਕੋਈ ਦੇਖਣ ਜਾਣਾ ਚਾਹੁੰਦਾ ਹੈ, ਉਹਨੂੰ ਮਹਿੰਗੀਆਂ ਟਿਕਟਾਂ ਵੇਚੀ ਜਾਂਦਾ। ਇਹ ਤਾਂ ਬਹੁਤ ਵੱਡੀ, ਜਿਹਨੂੰ ਕਹਿੰਦੇ ਨੇ, ਧੋਖਾਧੜੀ ਹੋ ਰਹੀ ਹੈ। ਮੇਰੇ ਵਰਗਾ ਜੈਨੂਅਨ ਬੰਦਾ ਜਿਹਨੇ ਫੈਮਿਲੀ ਨਾਲ ਜਾਣਾ ਹੈ, ਮੈਨੂੰ ਤਾਂ ਟਿਕਟਾਂ ਮਿਲੀਆਂ ਨਹੀਂ, ਤੇ ਜਿਹਨੇ ਜਾਣਾ ਹੀ ਨਹੀਂ ਉਹ ਨਜਾਇਜ਼ ਟਿਕਟਾਂ ਦਸ ਵੀਹ ਚੱਕ ਕੇ ਮੇਰੇ ਵਰਗੇ ਜੈਨੂਅਨ ਬੰਦੇ ਨੂੰ ਪੰਜ ਹਜ਼ਾਰ ਵਾਲੀ ਟਿਕਟ ਪੰਦਰਾਂ ਹਜ਼ਾਰ ਚ ਵੇਚੀ ਜਾਂਦਾ। ਮਤਲਬ ਹੈ ਕਮਾਲ ਦੀ ਗੱਲ ਹੈ ਯਾਰ, ਕਮਾਲ ਹੋ ਗਈ, ਸੀਰੀਅਸਲੀ ਕਮਾਲ ਹੋ ਗਈ। ਜਦੋਂ ਦਾ ਇੰਸਟਾਗ੍ਰਾਮ ਖੋਲਿਆ ਮੈਂ, ਮਤਲਬ ਕਮਾਲ ਹੋਈ ਪਈ ਹੈ। ਮੈਂ ਦੇਖ ਕੀ ਰਿਹਾ ਇਹੀ ਹੈ, ਹਰ ਕੋਈ ਟਿਕਟਾਂ ਵੇਚ ਰਿਹਾ, ਉਹਨਾਂ ਨੇ ਜਾਣਾ ਜੂਣਾ ਕੋਈ ਨਹੀਂ, ਉਹ ਸਿਰਫ ਬਲੈਕ ਮਾਰਕੀਟਿੰਗ ਕਰ ਰਹੇ ਨੇ। ਤਾਂ ਦਿਲਜੀਤ ਭਾਜੀ, ਮਤਲਬ ਡੇਢ ਮਹੀਨਾ ਹੋ ਗਿਆ ਤੁਹਾਡੇ ਇੰਡੀਆ ਵਾਲੇ ਟ੍ਰਿਪ ਨੂੰ, ਟੂਰ ਨੂੰ, ਤੁਹਾਡੀ ਇੰਨੀ ਵੱਡੀ ਇਵੈਂਟ ਮੈਨੇਜਮੈਂਟ ਕੰਪਨੀ ਹੈ, ਆਪਾਂ ਇਸ ਚੀਜ਼ ਨੂੰ ਹਲੇ ਤੱਕ ਰੈਗੂਲੇਟ ਹੀ ਨਹੀਂ ਕਰ ਪਾਏ। ਹੁਣ ਕਈ ਲੋਕ ਕਹਿਣਗੇ ਜੀ ਇਹਦਾ ਇਹਦਾ ਕੀ ਤਰੀਕਾ ਹੋ ਸਕਦਾ? ਤਰੀਕਾ ਕਿਉਂ ਨਹੀਂ ਹੋ ਸਕਦਾ? ਜਿਹੜਾ ਬੰਦਾ ਟਿਕਟ ਖਰੀਦ ਰਿਹਾ, ਆਪਣਾ ਨਾਮ ਦੱਸੇ, ਆਪਣੀ ਏਜ ਦੱਸੇ, ਸਾਰਾ ਕੁਝ ਦੱਸੇ, ਉਹਦੇ ਨਾਮ ਦੀ ਪ੍ਰਿੰਟ ਹੋ ਕੇ ਟਿਕਟ ਨਿਕਲੇ, ਤੇ ਜਦੋਂ ਉਹ ਐਂਟਰ ਕਰੇਗਾ ਅੰਦਰ ਹਾਲ ਦੇ ਜਾਂ ਗਰਾਊਂਡ ਦੇ ਜਿੱਥੇ ਵੀ ਸ਼ੋਅ ਹੋ ਰਿਹਾ ਹੈ, ਉੱਥੇ ਜਿਹੜਾ ਬੰਦਾ ਹੋਏਗਾ ਉਹਦੀ ਆਈਡੀ ਨਾਲ ਮੈਚ ਕਰੇ ਕਿ ਇਹੀ ਬੰਦੇ ਨੇ ਟਿਕਟ ਲਈ ਹੈ। ਨਾਮ ਨਾਲ ਨਾਮ ਮੈਚ ਕਰੋ, ਗਲਤ ਬੰਦਾ ਕਿੱਥੋਂ ਵੜ ਜਾਏਗਾ ਅੰਦਰ? ਹੁਣ ਤਾਂ ਕੋਈ ਵੀ ਟਿਕਟ ਤੇ ਨਾਮ ਹੀ ਹੈ ਨਹੀਂਗਾ। A B C ਬੰਦਾ ਪੰਜਾਹ ਟਿਕਟਾਂ ਲੈ ਕੇ X Y Z ਕਿਸੇ ਕਿਸੇ ਨੂੰ ਕਿਸੇ ਕਿਸੇ ਨੂੰ ਕੋਈ ਪੰਦਰਾਂ ਹਜ਼ਾਰ ਦੀ ਵੇਚ ਰਿਹਾ, ਕੋਈ ਵੀਹ ਹਜ਼ਾਰ ਦੀ ਵੇਚ ਰਿਹਾ, ਕੋਈ ਪੱਚੀ ਹਜ਼ਾਰ ਦੀ ਵੇਚ ਰਿਹਾ। ਕਮਾਲ ਹੈ ਯਾਰ। ਅਸੀਂ ਜੈਨੂਅਨ ਬੰਦੇ ਸਵਾ ਦੋ ਵਜੇ ਦੇਖ ਰਹੇ ਹਾਂ ਸੋਲਡ ਆਊਟ। ਸੋਲਡ ਆਊਟ ਤੇ ਆਪੇ ਹੀ ਹੋ ਜਾਣਾ ਜਦੋਂ ਸਾਰੇ ਗਲਤ ਬੰਦਿਆਂ ਨੇ ਆਪਣਾ ਬਲੈਕ ਮਾਰਕੀਟਿੰਗ ਵਾਸਤੇ ਟਿਕਟਾਂ ਚੱਕ ਲੀਆਂ ਨੇ। ਇਸ ਕਰਕੇ ਦਿਲਜੀਤ ਭਾਜੀ ਬੇਨਤੀ ਹੈ ਕਿ ਪਲੀਜ਼ ਇਸ ਚੀਜ਼ ਨੂੰ ਰੋਕੋ। ਐਤਕੀ ਤਾਂ ਤੁਹਾਡਾ ਹੋ ਗਿਆ ਟ੍ਰਿਪ ਟ੍ਰਿਪ ਬਹੁਤ ਵਧੀਆ, ਅਗਲੀ ਵਾਰ ਤੋਂ ਪਲੀਜ਼ ਕੋਈ ਇਹਨੂੰ ਮੈਨੇਜ ਕਰੋ ਸਿਸਟਮ ਨੂੰ, ਤਾਂ ਕਿ ਬਲੈਕ ਮਾਰਕੀਟਿੰਗ ਨਾ ਹੋਵੇ। ਤੇ ਨਾਲੇ ਜੇ ਦਿਲਜੀਤ ਭਾਜੀ ਤੱਕ ਮੇਰੀ ਕਿਤੇ ਵੀਡੀਓ ਪਹੁੰਚ ਜਾਵੇ ਗਲਤੀ ਨਾਲ, ਤਾਂ ਦੋ ਤਿੰਨ ਟਿਕਟਾਂ ਮੇਰੇ ਵਾਸਤੇ ਵੀ ਭੇਜ ਦਿਓ। ਬਲੈਕ ਵਿੱਚ ਤਾਂ ਮੈਂ ਲੈਣੀਆਂ ਨਹੀਂ, ਜੈਨੂਅਨ ਜਿਸ ਰੇਟ ਤੇ ਜਿਹੜੀ ਟਿਕਟ ਹੋਈ ਮੈਨੂੰ ਭੇਜ ਦਿਓ।